ਸਰਦੀ ਦੇ ਮੌਸਮ ਦੇ ਵਿੱਚ ਦਿਲ ਦੀਆਂ ਬਿਮਾਰੀਆਂ ਵੱਧ ਜਾਂਦੀਆਂ ਨੇ, ਹਾਰਟ ਅਟੈਕ ਦੀ ਜਿਹੜੀ ਰੇਸ਼ੋ ਆ ਉਹ ਵੀ ਵੱਧ ਜਾਂਦੀ ਹੈ। ਤੇ ਆਖਿਰ ਕੀ ਵਜ੍ਹਾ ਹੈ ਕਿ ਸਰਦੀਆਂ ਦੇ ਮੌਸਮ ਦੇ ਵਿੱਚ ਦਿਲ ਦੀਆਂ ਬਿਮਾਰੀਆਂ ਵੱਧ ਜਾਂਦੀਆਂ ਨੇ ਤੇ ਕਿਵੇਂ ਇਹਨਾਂ ਨੂੰ ਕੰਟਰੋਲ ਕੀਤਾ ਜਾ ਸਕਦਾ ਜਾਂ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਵਰਤੀਆਂ ਜਾ ਸਕਦੀਆਂ ਨੇ? ਇਹਨਾਂ ਤਮਾਮ ਸਵਾਲਾਂ ਦੇ ਜਵਾਬ ਦੇ ਲਈ ਅਸੀਂ ਚੰਡੀਗੜ੍ਹ ਦੇ ਪੀਜੀਆਈ ਸੈਂਟਰ ਦੇ ਵਿੱਚ, ਪੀਜੀਆਈ ਦੇ ਜਿਹੜਾ ਦਿਲ ਦੇ ਰੋਗਾਂ ਦਾ ਵਿਭਾਗ ਹੈ, ਐਡਵਾਂਸ ਸੈਂਟਰ ਹੈ, ਉੱਥੇ ਅਸੀਂ ਇਸ ਇਸ ਵੇਲੇ ਮੌਜੂਦ ਹਾਂ ਤੇ ਸਾਡੇ ਨਾਲ ਨੇ ਇਸ ਵਿਭਾਗ ਦੇ ਮੁਖੀ ਪ੍ਰੋਫੈਸਰ ਜਸਪਾਲ ਜੀ, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਦਿਲ ਦੇ ਰੋਗਾਂ ਨਾਲ ਸੰਬੰਧਿਤ ਬਿਮਾਰੀਆਂ ਤੇ ਉਹਨਾਂ ਦੇ ਹੱਲ ਹੱਲ ਦੇ ਬਾਰੇ, ਖਾਸ ਕਰਕੇ ਸਰਦੀਆਂ ਦੇ ਮੌਸਮ ਦੇ ਵਿੱਚ। ਡਾਕਟਰ ਸਾਹਿਬ, ਇਹ ਦੇਖਿਆ ਗਿਆ ਹੈ ਕਿ ਆਮ ਤੌਰ ਤੇ ਅਸੀਂ ਪੜ੍ਹਨ ਨੂੰ ਵੀ ਮਿਲਦਾ ਹੈ ਜਾਂ ਇਹ ਨੋਟ ਵੀ ਕੀਤਾ ਗਿਆ ਕਿ ਸਰਦੀਆਂ ਦੇ ਮੌਸਮ ਦੇ ਵਿੱਚ ਜਿਹੜੀ ਦਿਲ ਦੀਆਂ ਬਿਮਾਰੀਆਂ ਨੇ ਉਹ ਆਮ ਮੌਸਮ ਨਾਲੋਂ ਕਾਫੀ ਵੱਧ ਜਾਂਦੀਆਂ ਨੇ, ਤੇ ਜੇ ਗੱਲ ਕਰੀਏ ਹਾਰਟ ਅਟੈਕ ਦੀ ਤਾਂ ਇਹ ਵੀ ਕਾਫੀ ਵੱਧ ਜਾਂਦੀ ਹੈ। ਤਾਂ ਕੀ ਵਜ੍ਹਾ ਹੈ ਕਿ ਸਰਦੀਆਂ ਦਾ ਮੌਸਮ ਜਿਹੜਾ ਦਿਲ ਦਿਲ ਦੇ ਲਈ ਨੁਕਸਾਨਦੇਹ ਹੈ?
ਇੱਦਾਂ ਜਦੋਂ ਵੀ ਸਰਦੀ ਆਉਂਦੀ ਹੈ ਤੇ ਹਾਰਟ ਤੇ ਜਿਹੜਾ ਦਿਲ ਹੈ, ਦਿਲ ਜਿਹੜਾ ਕਿ ਇੱਕ ਬੜਾ ਇੰਪੋਰਟੈਂਟ ਅੰਗ ਹੈਗਾ ਸਾਡੇ ਸਰੀਰ ਦਾ, ਇੱਕ ਨਾਜ਼ੁਕ ਅੰਗ ਹੈਗਾ, ਇਹ ਸਾਰੇ ਸਾਰਿਆਂ ਅੰਗਾਂ ਨੂੰ ਬਲੱਡ ਸਪਲਾਈ ਦਿੰਦਾ ਹੈ, ਖੂਨ ਦਾ ਦੌਰਾ ਕੰਪਲੀਟ ਕਰਦਾ ਹੈ। ਤੇ ਜੇ ਇਹਨੂੰ ਕੋਈ ਬਾਈ ਚਾਂਸ ਲੋਡ ਇਹਦੇ ਤੇ ਜ਼ਿਆਦਾ ਵੱਧ ਜਾਵੇ, ਜਿੱਦਾਂ ਕਿ ਸਰਦੀਆਂ 'ਚ ਜਿਹੜਾ ਵੱਧ ਜਾਂਦਾ ਹੈ, ਤਾਂ ਇਹ ਇਹਦੇ ਤੇ ਇਫੈਕਟ ਆਉਂਦਾ ਹੈ। ਬੇਸਿਕਲੀ ਇਹੀ ਹੈ ਕਿ ਸਰਦੀਆਂ 'ਚ ਜਿਹੜਾ ਸਾਰਾ ਆਪਣੇ ਬਾਡੀ ਦਾ ਰੈਜ਼ਿਸਟੈਂਸ ਹੈ ਸਾਡੇ ਵੈਸਲ ਦਾ, ਉਹ ਥੋੜ੍ਹੇ ਜਿਹੇ ਕੰਸਟ੍ਰਿਕਟ ਕਰ ਜਾਂਦੇ, ਮੀਨਸ ਥੋੜ੍ਹਾ ਸਿਕੁੜਨ ਪਲ ਚੱਲ ਚੱਲ ਜਾਂਦੇ ਨੇ। ਉਹਦੇ ਕਰਕੇ ਜਿਹੜਾ ਸਾਡਾ ਬਾਡੀ ਦਾ ਸਿਸਟੈਮਿਕ ਵੈਸਕੂਲਰ ਰੈਜ਼ਿਸਟੈਂਸ ਹੁੰਦਾ ਹੈ ਉਹ ਵੱਧ ਜਾਂਦਾ ਹੈ। ਉਹਦੇ ਵਧਣ ਕਰਕੇ ਬਲੱਡ ਪ੍ਰੈਸ਼ਰ ਵੱਧ ਜਾਂਦਾ ਹੈ। ਉਹ ਬਲੱਡ ਪ੍ਰੈਸ਼ਰ ਪਲੱਸ ਬਾਕੀ ਚੀ ਚੀਜ਼ਾਂ ਨਾਲ ਸਾਡੇ ਹਾਰਟ ਦੀਆਂ ਬਿਮਾਰੀਆਂ ਜਿਹੜੀਆਂ ਉਹ ਵੱਧ ਜਾਂਦੀਆਂ, ਜਿਹੜੀਆਂ ਕਿ ਅਸੀਂ ਦੇਖਿਆ ਹੈ ਕਿ ਜਿੱਦਾਂ ਜਿੱਦਾਂ ਸਰਦੀ ਵੱਧਦੀ ਹੈ ਉਹ ਵੱਧਦੀਆਂ ਜਾਂਦੀਆਂ ਤੇ ਉਹ ਵੀਹ ਤੋਂ ਚਾਲੀ ਪਰਸੈਂਟ ਉਹਨਾਂ 'ਚ ਇਨਕਰੀਜ਼ ਹੋ ਜਾਂਦੀ ਹੈ, ਵਾਧਾ ਹੋ ਜਾਂਦਾ ਹੈ, ਕਾਫੀ ਵੱਡੀ ਰੇਸ਼ੋ।
ਕਾਫੀ ਵੱਡੀ ਰੇਸ਼ੋ ਹੈ। ਹਾਂ, ਤੇ ਇਹ ਇਹ ਜਿਵੇਂ ਤੁਸੀਂ ਦੱਸਿਆ ਹੈ ਕਿ ਜਿਹੜਾ ਸਰਕੂਲੇਸ਼ਨ ਹੈ ਸਾਡਾ, ਵੀ ਜਿਹੜਾ ਸਾਡਾ ਖੂਨ ਜੰਮਣ ਲੱਗ ਜਾਂਦਾ ਹੈ, ਤਾਂ ਉੱਥੋਂ ਜਿਹੜੀਆਂ ਸਮੱਸਿਆ ਕ੍ਰੀਏਟ ਹੁੰਦੀਆਂ ਨਾੜੀਆਂ ਦੇ ਵਿੱਚ।
ਇੱਕ ਤਾਂ ਇੱਕ ਤਾਂ ਜਿਹੜਾ ਬਲੱਡ ਪ੍ਰੈਸ਼ਰ ਜਿਹੜਾ ਉਹ ਵੱਧ ਜਾਂਦਾ ਆ, ਇੱਕ ਜਿਹੜੀ ਸਾਡਾ ਖੂਨ ਦਾ ਜਿਹੜਾ ਗਾੜ੍ਹਾਪਨ ਹੈ ਉਹ ਸਰਦੀਆਂ 'ਚ ਵੱਧ ਜਾਂਦਾ ਹੈ, ਇੱਕ ਜਿਹੜੀ ਬਲੱਡ ਦੀ ਕਲੌਟ ਕਰਨ ਦੀ ਟੈਂਡੈਂਸੀ ਹੈ ਉਹ ਵੱਧ ਜਾਂਦੀ ਹੈ, ਜਿਹਦੇ ਕਰਕੇ ਉਹ ਬਾਈ ਚਾਂਸ ਜੇ ਹਾਰਟ ਦੇ ਕਿਸੇ ਛੋਟੇ ਜਿਹੇ ਵੈਸਲ 'ਚ ਜਿਹੜਾ ਕਿ ਖੂਨ ਸਪਲਾਈ ਕਰਦਾ ਹਾਰਟ ਨੂੰ, ਉਹ ਬਹੁਤ ਛੋਟਾ ਹੁੰਦਾ, ਦੋ ਤੋਂ ਤਿੰਨ ਮਿਲੀਮੀਟਰ, ਮਤਲਬ ਕਿ ਸੂਤ ਦੇ ਧਾਗੇ ਦੋ ਤਿੰਨਾਂ ਦੇ ਬਰਾਬਰ, ਤੇ ਜੇ ਉਹਦੇ 'ਚੋਂ ਇੱਕਦਮ ਕਲੌਟ ਬਣ ਗਿਆ ਤਾਂ ਉਹ ਇੱਕਦਮ ਅਟੈਕ ਕਰ ਸਕਦਾ ਹੈ।
ਅੱਛਾ।
ਜੇ ਬ੍ਰੇਨ 'ਚ ਬਣ ਗਿਆ ਤਾਂ ਬ੍ਰੇਨ 'ਚ ਸਟ੍ਰੋਕ ਹੋ ਸਕਦਾ ਹੈ।
ਤੇ ਇਹ ਕਿਹੜੀਆਂ ਬਿਮਾਰੀਆਂ ਨੇ ਜਾਂ ਕਿਹੜੇ ਰੋਗ ਨੇ ਜਿਹੜੇ ਸਰਦੀਆਂ ਦੇ ਮੌਸਮ ਦੇ ਵਿੱਚ ਜਿਹੜਾ ਲੋਕਾਂ ਨੂੰ ਹੋਣ ਦੀ ਸੰਭਾਵਨਾ ਰਹਿੰਦੀ ਹੈ ਜਾਂ ਡਰ ਰਹਿੰਦਾ ਹੈ?
ਜਿੱਦਾਂ ਕਿ ਜਿਹੜੇ ਬਲੱਡ ਪ੍ਰੈਸ਼ਰ ਹੈਗੇ ਉਹਨਾਂ ਦਾ ਬਲੱਡ ਪ੍ਰੈਸ਼ਰ ਸਰਦੀਆਂ 'ਚ ਵੱਧ ਜਾਂਦਾ ਹੈ।
ਹਾਂਜੀ।
ਜੇ ਕੋਈ ਐਂਜਾਈਨਾ ਜਿਨ੍ਹਾਂ ਨੂੰ ਹੈ, ਉਹ ਐਂਜਾਈਨਾ ਜਿਹੜੀ ਆ ਉਹਦੀ ਫਰੀਕੁਐਂਸੀ ਵੱਧ ਜਾਂਦੀ ਹੈ।
ਕੁਝ ਜਿਹੜੇ ਹੈ ਅਨਸਟੇਬਲ ਜਿਹੜੇ ਪੇਸ਼ੈਂਟ ਹੈ, ਉਹਨਾਂ ਨੂੰ ਇੱਕਦਮ ਬੈਠਿਆਂ ਬੈਠਿਆਂ ਚੈਸਟ ਪੇਨ ਹੋ ਸਕਦੀ ਹੈ, ਜਿਹੜੇ ਜਿਨ੍ਹਾਂ ਨੂੰ ਪਹਿਲੇ ਚੱਲਣ ਤੇ ਹੁੰਦੀ ਹੈ। ਤਾਂ ਮੇਰਾ ਕਹਿਣ ਦਾ ਮਕਸਦ ਹੈਗਾ ਕਿ ਬਿਮਾਰੀ ਦੀ ਜਿਹੜੀ ਹੈ ਉਹ ਆਪਣਾ ਇੰਟੈਂਸਿਟੀ ਵੱਧ ਜਾਂਦੀ ਹੈ ਤੇ ਉਹ ਵਧਣ ਕਰਕੇ ਹਾਰਟ ਅਟੈਕ ਹੋ ਸਕਦਾ ਹੈ ਜਾਂ ਫਿਰ ਹਾਰਟ ਫੇਲਿਅਰ ਹੋ ਸਕਦੇ ਹੈ ਜੇ ਬਲੱਡ ਪ੍ਰੈਸ਼ਰ ਬਹੁਤਾ ਜ਼ਿਆਦਾ ਅਨਕੰਟਰੋਲਡ ਹੋ ਜਾਵੇ। ਫਿਰ ਜਿਹੜੇ ਜਿਨ੍ਹਾਂ ਨੂੰ ਥੋੜਾ ਮਾਈਲਡ ਹਾਰਟ ਫੇਲਿਅਰ ਹੈ, ਉਹ ਜ਼ਿਆਦਾ ਪ੍ਰੈਸਿਪੀਟੇਟ ਹੋ ਕੇ ਬੈਠਿਆਂ ਬੈਠਿਆਂ ਸਾਹ ਚੜ੍ਹ ਸਕਦਾ ਹੈ। ਕਈ ਜਿਹੜੇ ਅਨਕੰਟਰੋਲ ਜ਼ਿਆਦਾ ਬਲੱਡ ਪ੍ਰੈਸ਼ਰ, ਉਹਨਾਂ ਨੂੰ ਉਹਦੀਆਂ ਬਲੱਡ ਪ੍ਰੈਸ਼ਰ ਦੀਆਂ ਅੱਗੇ ਕੰਪਲਿਕੇਸ਼ਨ ਹੋ ਸਕਦੀਆਂ, ਬ੍ਰੇਨ ਹੈਮਰੇਜ, ਆਈ 'ਚ ਪ੍ਰੋਬਲਮ ਹੋ ਸਕਦੀਆਂ, ਕਿਡਨੀ ਫੇਲਿਅਰ ਹੋ ਸਕਦੇ ਹੈ ਔਰ ਲੰਗ 'ਚ ਪਾਣੀ ਆ ਸਕਦਾ ਹੈ। ਤੇ ਨਾਲ ਜਿਹੜੀਆਂ ਇਸ ਕਰਕੇ ਹਾਰਟ ਨੂੰ ਸਾਨੂੰ ਇਹਦਾ ਬਲੱਡ ਪ੍ਰੈਸ਼ਰ ਬੜਾ ਉਹ ਰੱਖਣਾ ਚਾਹੀਦਾ, ਪਲੱਸ ਸਰਦੀਆਂ ਤੋਂ ਬਚਾਓ ਰੱਖਣਾ ਚਾਹੀਦਾ।
ਤੇ ਡਾਕਟਰ ਸਾਹਿਬ, ਇਹ ਜਿਹੜੇ ਆਲਰੇਡੀ ਪੇਸ਼ੈਂਟ ਹੁੰਦੇ ਨੇ ਉਹਨਾਂ ਨੂੰ ਖਤਰਾ ਰਹਿੰਦਾ ਹੈ ਕਿ ਜਿਹੜੇ ਬਿਲਕੁਲ ਸਹੀ ਹੁੰਦੇ ਨੇ, ਜਿਨ੍ਹਾਂ ਨੂੰ ਕੋਈ ਬਿਮਾਰੀ ਨਹੀਂ ਹੁੰਦੀ, ਉਹਨਾਂ ਨੂੰ ਵੀ ਖਤਰਾ ਰਹਿੰਦਾ ਹੈ ਦਿਲ ਦੇ ਰੋਗਾਂ ਦਾ? ਖਾਸ ਕਰਕੇ ਜੇ ਆਪਾਂ ਸਰਦੀਆਂ ਦੀ ਗੱਲ ਕਰੀਏ, ਉਹਨਾਂ ਨੂੰ ਵੀ ਕਿਸੇ ਪ੍ਰਕਾਰ ਦਾ ਖਤਰਾ ਰਹਿੰਦਾ?
ਜਿਹੜੇ ਆਲਰੇਡੀ ਕਾਰਡਿਕ ਪੇਸ਼ੈਂਟ ਹੈਗੇ, ਉਹਨਾਂ ਨੂੰ ਤਾਂ ਇਹ ਖਤਰਾ ਬਹੁਤ ਜ਼ਿਆਦਾ ਹੁੰਦਾ ਹੈ।
ਹੂੰ। ਹਾਂਜੀ।
ਔਰ ਜਿਹੜੀ ਜਨਰਲ ਪਬਲਿਕ ਵੀ ਹੈਗੀ ਹੈ, ਉਹਦੇ 'ਚ ਵੀ ਕਈ ਜਿਹੜੇ ਨਾ ਜਿਹੜੇ ਡਿਟੈਕਟ ਨਹੀਂ ਹੋਏ ਹੁੰਦੇ, ਉਹ ਵੀ ਇਦਾਂ ਦੇ ਵੀ ਪੇਸ਼ੈਂਟ ਹੁੰਦੇ ਆ ਤੇ ਉਹਨਾਂ ਨੂੰ ਵੀ ਇੱਕ ਕਿਸਮ ਦਾ ਉਹ ਖਤਰਾ ਹੁੰਦਾ।
ਹੂੰ। ਹੂੰ।
ਕੁਝ ਤਾਂ ਨਾਰਮਲ ਪੋਪੂਲੇਸ਼ਨ 'ਚ ਹੈਗੀ, ਨਾਰਮਲ 'ਚ ਕੁਝ ਤਾਂ ਬਿਲਕੁਲ ਨਾਰਮਲ ਹੈਗੇ, ਕੁਝ ਜਿਹੜੇ ਆ ਅੱਠ ਦਸ ਪਰਸੈਂਟ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਹੈਗੀ ਪਰ ਉੱਦਾਂ ਨਹੀਂ ਹੈ, ਤਾਂ ਉਹਨਾਂ ਦੀ ਉਹ ਪ੍ਰੋਬਲਮ ਉਸ ਵੇਲੇ ਹੋ ਸਕਦੀ ਹੈ।
ਹਾਂਜੀ।
ਤਾਂ ਇਸ ਕਰਕੇ ਇੱਕ ਕਿਸਮ ਦਾ ਜਿਨ੍ਹਾਂ ਨੂੰ ਨਹੀਂ ਪਤਾ, ਉਹ ਬਿਮਾਰੀ ਉਸ ਵੇਲੇ ਵੱਧ ਸਕਦੀ ਹੈ, ਵੱਧ ਸਕਦੀ।
ਵੱਧ ਸਕਦੀ ਹੈ। ਹਾਂਜੀ। ਤੇ ਡਾਕਟਰ ਸਾਹਿਬ, ਜਿਹੜਾ ਹੈ ਕਿਹੜੀਆਂ ਸਾਵਧਾਨੀਆਂ ਨੇ ਜਾਂ ਕਿਹੜੇ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਸਰਦੀਆਂ ਦੇ ਵਿੱਚ ਖਾਸ ਕਰਕੇ ਦਿਲ ਦੀਆਂ ਬਿਮਾਰੀਆਂ ਨਾ ਹੋਣ ਤੇ ਇਹਨਾਂ ਤੋਂ ਬਚਾਅ ਕੀਤਾ ਬਚਿਆ ਜਾ ਸਕੇ ਜਾਂ ਹਾਰਟ ਅਟੈਕ ਤੋਂ ਬਚਿਆ ਜਾ ਸਕੇ?
ਸਾਨੂੰ ਇਹ ਹੈ ਕਿ ਜਿੱਦਾਂ ਵੀ ਹੈ ਸਰਦੀਆਂ 'ਚ precaution ਲੈਣੀ ਚਾਹੀਦੀ ਕਿ ਸਾਨੂੰ ਆਪਣੇ ਜਿਹੜੇ ਕੱਪੜੇ ਆ ਉਹ ਚੰਗੀ ਤਰ੍ਹਾਂ ਪਾਉਣਾ ਚਾਹੀਦੇ ਆ, ਗਰਮ ਕੱਪੜੇ, ਨੈਕ ਨੂੰ ਕਵਰ ਕਰ ਲੈਣਾ ਚਾਹੀਦਾ, ਬਹੁਤੀ ਸਰਦੀ ਹੈ ਤਾਂ ਹੈੱਡ ਵੀ ਕਵਰ ਕਰ ਲੈਣਾ ਚਾਹੀਦਾ। ਔਰ ਜਿਹੜੇ ਹਾਰਟ ਦੇ ਪੇਸ਼ੈਂਟ ਹੈਗੇ ਆ, ਇਹਨਾਂ ਨੂੰ ਚਾਹੀਦਾ ਕਿ ਜਿਸ ਵੇਲੇ ਬਹੁਤੀ ਸਰਦੀ ਹੈ, ਅਰਲੀ ਸਵੇਰ ਦਾ ਟਾਈਮ, ਉਸ ਵੇਲੇ ਸੈਰ ਨਹੀਂ ਕਰਨੀ ਚਾਹੀਦੀ। ਜਿਸ ਵੇਲੇ ਥੋੜ੍ਹਾ ਸੂਰਜ ਚੜ੍ਹ ਜਾਏ, ਉਸ ਵੇਲੇ ਸੈਰ ਕਰਨੀ ਚਾਹੀਦੀ। ਸਰਦੀਆਂ 'ਚ ਬੜੇ ਤਰੀਕੇ ਨਾਲ ਸੈਰ ਕਰਨਾ ਚਾਹੀਦੀ, ਇਹ ਨਹੀਂ ਕਿ ਬਹੁਤੀ ਓਵਰ ਐਗਜ਼ਰਸ਼ਨ ਕਰਦੇ ਹੋ। ਇਨਫੈਕਸ਼ਨ ਤੋਂ ਬਚੇ ਰਹਿਣਾ ਚਾਹੀਦਾ। ਜਿਹੜੇ ਬੱਚੇ ਹੈਗੇ ਆ, ਇਹਨਾਂ 'ਚ ਇੱਕ ਹੋਰ ਬਿਮਾਰੀ ਹੁੰਦੀ ਸਾਡੇ ਜਿਹੜੇ ਕੰਟਰੀ 'ਚ ਹੈਗੀ ਹੈ, ਬੱਚਿਆਂ ਦਾ ਗਲਾ ਖਰਾਬ ਹੁੰਦਾ ਆ, ਉਸ ਤੋਂ ਬਾਅਦ ਤਿੰਨ ਚਾਰ ਹਫ਼ਤਿਆਂ ਬਾਅਦ ਉਹਨਾਂ ਨੂੰ ਗੋਡਿਆਂ 'ਚ ਦਰਦ ਤੇ ਬੁਖਾਰ ਸ਼ੁਰੂ ਹੋ ਜਾਂਦਾ ਹੈ। ਫਿਰ ਉਹਨਾਂ ਦੇ ਕੁਝ ਕੇਸਾਂ 'ਚ ਵੈਲਵ ਦੀ ਡੈਮੇਜ ਹੋ ਜਾਂਦੀ ਹੈ, ਜਿਹਨੂੰ ਅਸੀਂ ਰੂਮੈਟਿਕ ਹਾਰਟ ਡਿਜ਼ੀਜ਼ ਕਹਿੰਦੇ ਆ।
ਇਹ ਬੱਚਿਆਂ 'ਚ ਵੀ ਸਰਦੀਆਂ ਬੱਚਿਆਂ ਨੂੰ ਬਚਾ ਕੇ ਰੱਖਣਾ ਚਾਹੀਦਾ, ਸਪੈਸ਼ਲੀ ਪੰਜ ਤੋਂ ਪੰਦਰਾਂ ਸਾਲ ਦੇ ਬੱਚਿਆਂ 'ਚ। ਤਾਂ ਉਹਨਾਂ ਨੂੰ ਜਿੱਦਾਂ ਗਰ ਸਰਦੀਆਂ 'ਚ ਨਮਕ ਵਾਲੇ ਪਾਣੀ ਦੇ ਗਰਾਰੇ ਕਰਨ, ਉਹਨਾਂ ਦੀ ਡਾਈਟ ਚੰਗੀ ਰੱਖਣ, ਉਹਨਾਂ ਨੂੰ ਠੰਡ ਨਾ ਲੱਗਣ ਦੇਣ, ਤਾਂ ਉਹਨਾਂ 'ਚ ਜਿਹੜੀ ਆਹ ਵਾਲੀ ਬਿਮਾਰੀ ਹੈ ਰੋਮੈਟਿਕ ਹਾਰਟ ਡਿਜ਼ੀਜ਼ ਦੀ ਨਹੀਂ ਹੁੰਦੀ। ਤੇ ਜਿੱਦਾਂ ਕਿ ਮੈਂ ਵੱਡਿਆਂ 'ਚ ਦੱਸਿਆ, ਇੱਕ ਤਾਂ ਸੈਰ ਦਾ, ਇੱਕ ਜਿਹੜੀ ਆਪਣੀ ਡਾਈਟ ਚੰਗੀ ਰੱਖਣੀ ਚਾਹੀਦੀ, ਓਵਰ ਈਟਿੰਗ ਨਹੀਂ ਕਰਨੀ ਚਾਹੀਦੀ, ਤਲੀਆਂ ਚੀਜ਼ਾਂ ਜ਼ਿਆਦਾ ਨਹੀਂ ਖਾਣਾ ਚਾਹੀਦੀਆਂ, ਖਾਣਾ ਬੜੇ ਆਪਣੇ ਹਿਸਾਬ ਦੇ ਨਾਲ ਖਾਣਾ ਚਾਹੀਦਾ, ਟਾਈਮ ਲਗਾ ਕੇ, ਜਿਹੜੀਆਂ ਜ਼ਿਆਦਾ ਮਿੱਠੀਆਂ ਚੀਜ਼ਾਂ ਨਹੀਂ ਖਾਣਾ ਚਾਹੀਦੀਆਂ, ਹਲਕਾ ਖਾਣਾ ਖਾਣਾ ਖਾਓ, ਓਵਰ ਈਟਿੰਗ ਨਾ ਕਰੋ, ਆਪਣੀ ਸਲੀਪ ਚੰਗੀ ਰੱਖੋ ਸਰਦੀਆਂ 'ਚ, ਐਗਜ਼ਰਸ਼ਨ ਨਾ ਹੋਣ ਦਿਓ, ਕਿਉਂਕਿ ਇਹਨਾਂ ਦਿਨਾਂ 'ਚ ਬਾਡੀ ਦੀ ਇਮਿਊਨਿਟੀ ਘਟਣ ਦੇ ਚਾਂਸ ਹੋ ਜਾਂਦੇ ਆ। ਇੱਕ ਤਾਂ ਉੱਧਰੋਂ ਠੰਡ ਹੁੰਦੀ ਹੈ, ਇੱਕ ਠੰਡ 'ਚ ਜੇ ਜਰਾ ਵੀ ਇਮਿਊਨਿਟੀ ਹੋਈ ਤਾਂ ਕਿਸੇ ਨੂੰ ਨਮੋਨੀਆ ਹੋ ਗਿਆ, ਹਾਰਟ ਫੇਲਰ ਵਾਲੇ ਪੇਸ਼ੈਂਟ ਨੂੰ, ਉਹ ਜਿਹੜੀ ਵੀ ਕੋਈ ਇਨਫੈਕਸ਼ਨ ਹੋਵੇ ਉਹ ਹਾਰਟ ਨੂੰ ਹੋਰ ਦਬਾ ਦਿੰਦੀ ਹੈ, ਤੇ ਉਹਦੇ ਕਰਕੇ ਕਈ ਵਾਰੀ ਤਾਂ ਮਤਲਬ ਕਿ ਕਿਸਮ ਦੀ ਜਾਨ ਨੂੰ ਵੀ ਬਹੁਤ ਤਕੜਾ ਖਤਰਾ ਹੋ ਜਾਂਦਾ ਹੈ। ਜੇ ਹਾਰਟ ਫੇਲਰ ਵਾਲੇ ਨੂੰ ਨਮੋਨੀਆ ਹੋ ਜਾਏ, ਹੋਰ ਹੋ ਜਾਏ, ਤਾਂ ਕੋਈ ਵੀ ਇਨਫੈਕਸ਼ਨ ਤੋਂ ਹਾਰਟ ਫੇਲਰ ਜਾਂ ਦੂਜੇ ਕਾਰਡੀਅਕ ਪੇਸ਼ੈਂਟ ਨੂੰ ਬਚ ਕੇ ਰਹਿਣਾ ਚਾਹੀਦਾ।
ਅੱਛੀ ਗੱਲ ਹੈ। ਤੇ ਡਾਕਟਰ ਸਾਹਿਬ, ਇੱਕ ਤੁਸੀਂ ਵਿੱਚੋਂ ਗੱਲ ਕਰ ਰਹੇ ਸੀ ਕਿ ਸਰਦੀ ਦੇ ਮੌਸਮ ਦੇ ਵਿੱਚ ਜਦੋਂ ਸੈਰ ਵਾਲਾ ਸੈਰ ਕਰਦੇ ਹਾਂ ਅਸੀਂ, ਸੈਰ ਦਾ ਜਿਹੜਾ ਬੜਾ ਧਿਆਨ ਰੱਖਣਾ ਚਾਹੀਦਾ ਹੈ ਕਿ ਇੱਕਦਮ ਸਵੇਰੇ ਜਾਂ ਇੱਕਦਮ ਠੰਡ ਦੇ ਵਿੱਚ ਸੈਰ ਨਹੀਂ ਕਰਨੀ ਚਾਹੀਦੀ। ਇਹਦਾ ਕੀ ਵਜ੍ਹਾ ਦੱਸਦੇ ਹੋ ਤੁਸੀਂ?
ਇਹਦਾ ਇਹ ਹੈ ਕਿ ਜਿੱਦਾਂ ਕੋਈ ਪਤਾ ਨਹੀਂ ਹੁੰਦਾ ਕਿ ਕਿਸੇ ਵੇਲੇ ਮਾਰਨਿੰਗ ਕਿੰਨੀ ਠੰਡੀ ਹੈਗੀ ਹੈ, ਆਪਾਂ ਭਾਵੇਂ ਕੱਪੜੇ ਪਾ ਲਈਏ ਜਾਂ ਕਵਰ ਕਰ ਲਈਏ, ਪਰ ਫਿਰ ਵੀ ਜੇ ਅਸੀਂ ਜਦੋਂ ਅਸੀਂ ਚੱਲਣਾ ਆ, ਉਹ ਠੰਡੀ ਹਵਾ ਸਾਡੇ ਅੰਦਰ ਜਾਣੀ ਹੈ, ਨੱਕ ਰਾਹੀਂ ਦੂਜੇ ਰਾਹੀਂ।
ਹੂੰ
ਪਲੱਸ ਕਿੰਨੇ ਵੀ ਕੱਪੜੇ ਪਾਓ, ਜੋ ਕਰੋ, ਉਹਦਾ ਉਹ ਨਹੀਂ ਇੰਨਾ ਬੈਟਰ ਜਿੰਨਾ ਕਿ ਜਦੋਂ ਸੂਰਜ ਥੋੜ੍ਹਾ ਜਿਹਾ ਚੜ੍ਹਿਆ ਉਸ ਕੁ ਵੇਲੇ ਸੈਰ ਕਰੋ, ਤਾਂ ਉਹ ਜਿਹੜੀ ਹੈ ਇੱਕ ਕਿਸਮ ਦੀ ਠੰਡ ਲੱਗਣ ਦਾ ਨਾਲ ਬਿਮਾਰੀ ਹੋਣ ਦਾ ਖਤਰਾ ਉਹ ਘੱਟ ਜਾਂਦਾ ਹੈ।
ਕਹਿਣ ਦਾ ਮਤਲਬ ਮੌਸਮ 'ਚ ਸੇਕਾ ਜਿਹਾ ਹੋਣਾ ਚਾਹੀਦਾ ਹੈ ਵੀ।
ਮੌਸਮ 'ਚ ਥੋੜ੍ਹਾ ਸੇਕਾ ਜਿਹਾ ਹੋ ਜਾਵੇ, ਬਹੁਤੀ ਠੰਡ ਨਾ ਹੋਵੇ।
ਹਾਂ।
ਕਈ ਕੁਛ ਇੱਦਾਂ ਦੇ ਦਿਨ ਹੁੰਦੇ ਕਿ ਬਹੁਤ ਹੀ ਠੰਡ ਹੁੰਦੀ ਹੈ, ਉਹਦੇ 'ਚ ਭਾਵੇਂ ਥੋੜ੍ਹੀ ਤੁਸੀਂ ਲੇਟ ਹੀ ਕਰੋ।
ਹੂੰ ਹਾਂਜੀ।
ਜਦੋਂ ਜਿੱਦਾਂ ਸੱਤ ਵਜੇ ਸੂਰਜ ਚੜ੍ਹਿਆ ਤਾਂ ਜਿੱਦਾਂ ਟਾਈਮ ਵੀ ਚੇਂਜ ਹੋ ਜਾਂਦੇ ਸਰਦੀਆਂ 'ਚ, ਇਨ that way office ਵੀ ਜਿਹੜੇ ਨਾ ਨੌ ਸਾਢੇ ਨੌ ਹੀ ਹੁੰਦਾ ਹੈ।
ਧੁੰਦ ਵਾਲੇ ਜ਼ਿਆਦਾ ਦਿਨ ਹੁੰਦੇ। ਹਾਂਜੀ।
ਤੇ ਇੱਕ ਕਿਸਮ ਦੇ ਸਰਦੀਆਂ 'ਚ ਆਹ ਵਾਲਾ ਬਹੁਤ ਹੀ ਖਿਆਲ ਰੱਖਣਾ ਚਾਹੀਦਾ। ਦੂਜਾ ਜਿਹੜਾ ਸਰਦੀਆਂ 'ਚ ਜਿਹੜੇ ਡਾਕਟਰ ਕੋਲ ਹੈ, ਤੁਸੀਂ ਆਪਣਾ ਇੱਕ ਵਾਰੀ ਪਹਿਲੇ ਚੈੱਕਅਪ ਕਰਾ ਲੈਣਾ ਚਾਹੀਦਾ। ਕੁਛ ਡੋਜ਼ ਐਡਜਸਟਮੈਂਟ ਕਰਨਾ ਪੈਂਦੀ ਆ। ਜਿਹੜੇ ਬਲੱਡ ਪ੍ਰੈਸ਼ਰ ਦੇ ਪੇਸ਼ੈਂਟ ਹੈ ਜਾਂ ਹਾਰਟ ਫੇਲਰ ਦੇ ਹੈ, ਉਹਨਾਂ ਨੂੰ ਜਿਹੜੀ ਅਸੀਂ ਪਿਸ਼ਾਬ ਦੀ ਗੋਲੀ ਦਿੰਦੇ ਹਾਂ ਡਾਇਯੂਰੈਟਿਕ, ਉਹ ਕਈ ਵਾਰੀ ਸਰਦੀਆਂ 'ਚ ਥੋੜ੍ਹੀ ਵਧਾਉਣਾ ਪੈਂਦੀ ਹੈ। ਬਲੱਡ ਪ੍ਰੈਸ਼ਰ ਵਧੇ ਤਾਂ ਥੋੜ੍ਹੀ ਡੋਜ਼ ਕਿਸੇ ਦਵਾਈ ਦੀ ਵਧਾਉਣਾ ਪੈਂਦੀ ਹੈ। ਬਟ ਕੋਈ ਵੀ ਚੀਜ਼ ਹੈ, ਇਹ ਡਾਕਟਰ ਕੋਲ ਪਹਿਲੇ ਹੀ, ਉਹਨਾਂ ਤੋਂ ਪਹਿਲੇ ਇੱਕ ਵਾਰੀ ਚੈੱਕ ਕਰਾ ਕੇ, ਔਰ ਜੇ ਇਨ ਬਿਟਵੀਨ ਤੁਹਾਡਾ ਕੋਈ ਵੀ ਲੱਗਦਾ ਤਾਂ ਇੱਕ ਐਡੀਸ਼ਨਲ ਵਿਜ਼ਿਟ ਵੀ ਕਰ ਲੈਣੀ ਚਾਹੀਦੀ। ਕਿਤੇ ਇੱਦਾਂ ਦਾ ਬਲੱਡ ਪ੍ਰੈਸ਼ਰ ਸਰਦੀਆਂ 'ਚ ਅਨਕੰਟਰੋਲ ਤਾਂ ਨਹੀਂ ਚੱਲੀ ਜਾ ਰਿਹਾ, ਘਰ ਵੀ ਚੈੱਕ ਕਰ ਲਓ, ਉਹ ਪਲੱਸ ਉੱਥੇ ਵੀ ਨਾ, ਤੇ ਉਹਦੇ ਕਰਕੇ ਜਿਹੜੀਆਂ ਐਕਸਲਰੇਟਡ ਹਾਈਪਰਟੈਂਸ਼ਨ ਹੈ ਕਿ ਇੱਕਦਮ ਬਲੱਡ ਪ੍ਰੈਸ਼ਰ ਵੱਧ ਜਾਂਦਾ ਹੈ, ਉਹਦੇ ਕਰਕੇ ਜਿਹੜੀਆਂ ਅੱਗੇ ਪ੍ਰੋਬਲਮ ਆਉਂਦੀਆਂ ਉਹ ਕਾਫੀ ਘੱਟ ਸਕਦੀਆਂ।
ਚੈੱਕ ਕਰ ਲਓ। ਇਹ ਇੱਕ ਇਹ ਗੱਲ ਵੀ ਸੁਣਨ ਨੂੰ ਮਿਲਦੀ ਹੈ ਕਿ ਜਿਹੜੇ ਵੈਸਟਰਨ ਕੰਟਰੀ ਹੈ, ਉੱਥੇ ਠੰਡ ਦਾ ਠੰਡ ਜ਼ਿਆਦਾ ਆ, ਵੀ ਜਿਵੇਂ ਹੁਣ ਜੇ ਆਪਣੇ ਇੱਧਰ ਮੌਸਮ ਠੰਡ ਦਾ ਮੌਸਮ ਆਉਂਦਾ ਵੀ ਉਦੋਂ ਮਤਲਬ ਸ਼ਰਾਬ ਪੀ ਲੈਣੀ ਚਾਹੀਦੀ ਹੈ ਜਾਂ ਪੈਗ ਲਾ ਲੈਣਾ ਚਾਹੀਦਾ, ਇਹਦਾ ਕੋਈ ਹੈਗਾ ਵੀ ਦਿਲ ਲਈ, ਸਰੀਰ ਲਈ ਚੰਗੀ ਹੈ?
ਇੱਦਾਂ ਦਾ ਕੋਈ ਨਹੀਂ ਹੈ, ਇੱਦਾਂ ਦਾ ਕਿ ਇੱਦਾਂ ਦਾ ਕਿ ਵਿੰਟਰ 'ਚ ਕਿ ਸ਼ਰਾਬ ਉਹ ਉੱਦਾਂ ਬਚਾਏਗੀ, ਇੱਦਾਂ ਦਾ ਕੋਈ ਨਹੀਂ ਹੈ।
ਹੂੰ
ਇਹ ਇਹੀ ਹੈ ਕਿ ਤੁਹਾਡੀ ਠੰਡ ਤੋਂ ਬਚ ਕੇ ਰਹੋ, ਡਾਈਟ ਚੰਗੀ ਰੱਖੋ, ਠੰਡ 'ਚ ਐਕਸਪੋਜ਼ ਨਾ ਹੋਵੋ। ਈਵਨ ਕਈ ਵਾਰੀ ਤਾਂ ਇੱਦਾਂ ਹੁੰਦਾ ਆ ਕਿ ਕਿਸੇ ਨੇ ਸ਼ਰਾਬ ਜ਼ਿਆਦਾ ਪੀ ਲਈ, ਉਹ ਉੱਦਾਂ ਉਹ ਹੋ ਗਿਆ ਠੰਡ 'ਚ ਪਿਆ ਪਿਆ ਨਾ, ਉਹ ਬਚਾਈ ਬਾਈ ਚਾਂਸ ਉਹ ਠੰਡ ਨੂੰ ਐਕਸਪੋਜ਼ ਹੋ ਗਿਆ ਉਲਟਾ, ਜਿਸ ਵੇਲੇ ਬਹੁਤ ਜ਼ਿਆਦਾ ਠੰਡ ਹੁੰਦੀ।
ਹਾਂਜੀ, ਠੰਡ ਨੂੰ ਸਪੋਰਟ। ਹਾਂਜੀ
ਇੱਦਾਂ ਦੇ ਕੇਸਿਸ ਵੀ ਸਾਡੇ ਕੋਲ ਹਸਪੀਟਲਾਂ 'ਚ ਆਉਂਦੇ ਆ ਕਿ ਜਿਹਨੂੰ ਨਾਲ ਨਮੋਨੀਆ ਹੋ ਗਿਆ, ਪਲੱਸ ਹੋਰ ਹੋ ਗਿਆ, ਪਲੱਸ ਹਾਰਟ ਫੇਲਿਅਰ ਹੋ ਗਿਆ, ਜਾਂ ਫਿਰ ਉਹ ਕਈ ਵਾਰੀ ਅਲਕੋਹਲ ਨਾਲ ਹਾਰਟ ਬੀਟ ਜਿਹੜੀ ਆ ਉਹ ਇਰਰੈਗੂਲਰ ਹੋ ਜਾਂਦੀ ਹੈ, ਜਿਹਨੂੰ ਕਿ ਅਸੀਂ ਏਟਰੀਅਲ ਫਿਬਰਿਲੇਸ਼ਨ ਕਹਿੰਦੇ ਆ।
ਹਾਂਜੀ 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 ਹਾਂਜੀ।
ਉਹ ਫਿਰ ਇੱਕਦਮ ਹੀ ਦਿਲ ਦੀ ਧੜਕਣ ਵੱਧ ਜਾਂਦੀ ਕਈਆਂ ਦੀ।